ਦੋਸਤੋ, ਸ਼ਾਇਦ ਅੱਜ ਦੀ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ, ਕਿਉਂਕਿ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ Baba Bulleh Shah ਜੀ ਦੀ ਇੱਕ ਅਜਿਹੀ ਰੂਹਾਨੀ ਕਰਾਮਾਤ ਬਾਰੇ, ਜਿਸ ਦਾ ਜ਼ਿਕਰ ਬਹੁਤ ਘੱਟ ਲੋਕਾਂ ਨੇ ਸੁਣਿਆ ਹੋਵੇਗਾ। ਕਹਿੰਦੇ ਹਨ, ਬਚਪਨ ਵਿੱਚ ਜਦੋਂ Baba Bulleh Shah ਜੀ ਖੇਤਾਂ ਵਿੱਚ ਪਸ਼ੂ ਚਾਰਨ ਗਏ ਤਾਂ ਉਹ ਥੋੜੀ ਦੇਰ ਲਈ ਸੌਂ ਗਏ, ਪਰ ਜਦੋਂ ਉਹ ਸੁੱਤੇ ਪਏ ਸਨ, ਇੱਕ ਫਨੀਅਰਸਾ ਪਾ ਕੇ ਉਹਨਾਂ ਉੱਤੇ ਸਾਇਆ ਕਰ ਗਿਆ, ਜਿਵੇਂ ਕਿਸੇ ਨੇ ਅਸਮਾਨ ਤੋਂ ਰਹਿਮ ਦੀ ਛਾਂ ਤਾਣ ਦਿੱਤੀ ਹੋਵੇ। ਉਧਰ ਪਸ਼ੂ ਕਿਸੇ ਹੋਰ ਦੇ ਖੇਤਾਂ ਵਿੱਚ ਚਰਨ ਲੱਗ ਪਏ, ਪਰ ਜਦੋਂ ਲੋਕਾਂ ਨੇ ਇਹ ਦ੍ਰਿਸ਼ ਵੇਖਿਆ, ਉਹਨਾਂ ਦੇ ਹੋਸ਼ ਹੀ ਉੱਡ ਗਏ। ਹੁਣ ਤੁਹਾਡੇ ਵਿੱਚੋਂ ਕਈ ਲੋਕਾਂ ਨੂੰ ਇਹ ਵਾਕਿਆ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਪਨ ਵਾਲੇ ਚਮਤਕਾਰ ਦੀ ਯਾਦ ਆ ਰਹੀ ਹੋਵੇਗੀ। ਬਿਲਕੁਲ ਠੀਕ, ਇਹ ਵਾਕਿਆ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਮਿਲਦਾ ਜੁਲਦਾ ਹੈ। ਪਰ ਦੋਸਤੋ, ਇਹ ਘਟਨਾ bulleh Shah ਜੀ ਦੇ ਬਚਪਨ ਦੀ ਕਰਾਮਾਤ ਹੈ, ਜਿਸ ਦਾ ਜ਼ਿਕਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਪ੍ਰਕਾਸ਼ਿਤ ਕੀਤੀ ਕਿਤਾਬ bulleh Shah ਜੀਵਨ ਤੇ ਰਚਨਾ ਡਾਕਟਰ ਜੀਤ ਸਿੰਘ ਸੀਤਲ ਵਿੱਚ ਵੀ ਮਿਲਦਾ ਹੈ। Bulleh Shah ਜੀ ਉਹ ਰੂਹਾਨੀ ਦਰਵੇਸ਼ ਜਿਨ੍ਹਾਂ ਦੇ ਇੱਕ ਇੱਕ ਬੋਲ ਅੱਜ ਵੀ ਦਿਲਾਂ ਨੂੰ ਝੁਕਾਉਂਦੇ ਹਨ, ਜਿਨ੍ਹਾਂ ਦੀ ਜ਼ਿੰਦਗੀ ਕਰਾਮਾਤਾਂ, ਇਸ਼ਕ ਤੇ ਹਕੀਕਤ ਨਾਲ ਭਰੀ ਪਈ ਹੈ। ਇਸ ਤੋਂ ਪਹਿਲਾਂ ਕਿ ਤੁਸੀਂ ਇਹ ਦਿਲ ਨੂੰ ਛੂਹਣ ਵਾਲੀ ਕਹਾਣੀ ਸੁਣਨ ਵਿੱਚ ਗੁੰਮ ਹੋ ਜਾਓ, ruhani safar ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ruhani safar ਦੀਆਂ ਹੋਰ ਅਜਿਹੀਆਂ ਕਹਾਣੀਆਂ ਤੁਹਾਨੂੰ ਵਾਰ-ਵਾਰ ਦੇਖਣ ਨੂੰ ਮਿਲਦੀਆਂ ਰਹਿਣ। ਆਓ ਦੋਸਤੋ, ਹੁਣ ਅੱਜ ਦੇ ਇਸ ruhani safar ਨੂੰ ਸ਼ੁਰੂ ਕਰਦੇ ਹਾਂ। Bulleh Shah ਜੀ ਦੀ ਜ਼ਿੰਦਗੀ ਨੂੰ ਸਮਝਣ ਲਈ ਸਭ ਤੋਂ ਪਹਿਲਾਂ ਅਸੀਂ ਉਹਨਾਂ ਦੇ ਬਚਪਨ ਤੇ ਸ਼ੁਰੂਆਤੀ ਜੀਵਨ ਵੱਲ ਵਾਪਸ ਚੱਲਦੇ ਹਾਂ, ਕਿਉਂਕਿ ਉੱਥੋਂ ਹੀ ਸ਼ੁਰੂ ਹੁੰਦੀ ਹੈ ਉਹ ਰੌਸ਼ਨੀ ਜੋ ਅੱਗੇ ਜਾ ਕੇ ਪੂਰੇ ਜਹਾਨ ਨੂੰ ਚਮਕਾਉਂਦੀ ਹੈ। ਮੌਲਾ ਬਖਸ਼ ਕੁਸ਼ਤਾ ਦੇ ਕਥਨ ਅਨੁਸਾਰ Bulleh Shah ਜੀ ਦੇ ਪਿਤਾ ਸਖੀ ਮੁਹੰਮਦ ਦਰਵੇਸ਼ ਉੱਚ ਸ਼ਰੀਫ ਗਿਲਾਨੀਆਂ ਬਹਾਵਲਪੁਰ ਦੇ ਰਹਿਣ ਵਾਲੇ ਸਨ। ਰਵਾਇਤਾਂ ਦੱਸਦੀਆਂ ਹਨ ਕਿ Bulleh Shah ਜੀ ਦੀ ਪੈਦਾਇਸ਼ ਉੱਚ ਗਿਲਾਨੀਆਂ ਵਿੱਚ ਹੋਈ। ਦੋਸਤੋ, Bulleh Shah ਦੀ ਰੂਹਾਨੀ ਜ਼ਿੰਦਗੀ ਦਾ ਸਫ਼ਰ ਬਹੁਤ ਛੋਟੀ ਉਮਰ ਤੋਂ ਹੀ ਸ਼ੁਰੂ ਹੋ ਗਿਆ ਸੀ। ਬਚਪਨ ਤੋਂ ਹੀ ਉਹਨਾਂ ਦਾ ਦਿਲ ਦੁਨਿਆਵੀ ਖੇਡਾਂ ਵੱਲ ਨਹੀਂ ਸੀ। ਉਹਨਾਂ ਦੀ ਨਜ਼ਰ ਹਰ ਵੇਲੇ ਰੱਬ ਦੀ ਪਹਿਚਾਣ ਦੀ ਤਲਾਸ਼ ਵਿੱਚ ਰਹਿੰਦੀ ਸੀ।
ਉਹਨਾਂ ਨੇ ਮੁੱਢਲੀ ਸਿੱਖਿਆ ਆਪਣੇ ਪਿਤਾ ਸਖੀ ਮੁਹੰਮਦ ਦਰਵੇਸ਼ ਪਾਸੋਂ ਹੀ ਪ੍ਰਾਪਤ ਕੀਤੀ। ਉਹ ਸਿੱਖਿਆ ਸਿਰਫ ਕਲਮ ਤੇ ਕਿਤਾਬ ਦੀ ਨਹੀਂ ਸੀ, ਸਗੋਂ ਈਮਾਨ, ਸਬਰ ਤੇ ਇਸ਼ਕ ਦੀ ਸੀ। bulleh shah ਦਾ ਬਚਪਨ ਵੀ ਵਾਰਿਸ ਸ਼ਾਹ ਵਾਂਗ ਦੁੱਖਾਂ ਨਾਲ ਭਰਿਆ ਸੀ। ਘਰ ਦੇ ਆਲਮ, ਦੁਨਿਆਵੀ ਸੁੱਖ ਉਹਨਾਂ ਦੇ ਹਿੱਸੇ ਵਿੱਚ ਨਹੀਂ ਆਏ, ਪਰ ਇਹਨਾਂ ਦੁੱਖਾਂ ਨੇ ਉਹਨਾਂ ਦੇ ਅੰਦਰ ਇੱਕ ਅਜਿਹਾ ਨੂਰ ਜਗਾ ਦਿੱਤਾ ਜੋ ਸਿਰਫ ਫਕੀਰਾਂ ਦੇ ਦਿਲਾਂ ਵਿੱਚ ਹੀ ਚਮਕਦਾ ਹੈ। bulleh shah ਦੀ ਇੱਕ ਭੈਣ ਸੀ ਜੋ ਉਹਨਾਂ ਦੀ ਸੱਚੀ ਸਹਾਇਕ, ਸਾਥੀ ਤੇ ਸਮਝਦਾਰ ਸੀ। ਕਿਹਾ ਜਾਂਦਾ ਹੈ ਕਿ ਪੂਰੀ ਜ਼ਿੰਦਗੀ ਵਿੱਚ ਕੇਵਲ ਉਹੀ ਇੱਕ ਸੀ ਜਿਸ ਨੇ bulleh shah ਨੂੰ ਸਹੀ ਮਾਇਨਿਆਂ ਵਿੱਚ ਸਮਝਿਆ। ਉਹ ਵੀ bulleh shah ਵਾਂਗ ਰੂਹਾਨੀ ਰਾਹ ਦੀ ਤਲਾਸ਼ ਵਿੱਚ ਸੀ। ਉਹਨਾਂ ਨੇ ਆਪਣੀ ਪੂਰੀ ਉਮਰ ਇਕੱਲੇਪਣ ਤੇ ਇਬਾਦਤ ਵਿੱਚ ਬਿਤਾਈ। ਉਹਨਾਂ ਨੇ ਕਦੇ ਵਿਆਹ ਨਹੀਂ ਕਰਵਾਇਆ, ਕਿਉਂਕਿ ਉਹਨਾਂ ਦਾ ਦਿਲ ਵੀ ਰੱਬ ਦੇ ਨਾਮ ਵਿੱਚ ਰਮ ਗਿਆ ਸੀ। ਦੋਵੇਂ ਭੈਣ ਭਰਾ ਇੱਕ ਹੀ ਰਾਹ ਦੇ ਰਾਹੀ ਸਨ, ਇੱਕ ਹੀ ਮਕਸਦ ਦੇ ਯਾਤਰੀ ਸਨ। ਇੱਕ ਦੁਨੀਆ ਤੋਂ ਪਰੇ ਹੋ ਕੇ ਰੱਬ ਵਿੱਚ ਡੁੱਬ ਗਿਆ, ਦੂਜੀ ਨੇ ਉਸ ਰੱਬੀ ਨੂਰ ਨੂੰ ਚੁੱਪਚਾਪ ਆਪਣੇ ਅੰਦਰ ਸਮਾ ਲਿਆ। ਮੌਲਵੀ ਮੁਹੰਮਦ ਦੀਨ ਸ਼ਾਨਪੁਰੀ ਆਪਣੀ ਕਿਤਾਬ ਬਾਗੇ ਔਲੀਆਏ ਹਿੰਦ ਵਿੱਚ ਲਿਖਦੇ ਹਨ, ਵਿੱਚ ਕਸੂਰ ਪਠਾਨਾਂ ਦੇ ਇਹ ਹੋਇਆ ਮਰਦ ਹੱਕਾਨੀ, ਖਾਸ ਆਲ ਰਸੂਲ ਅੱਲਾਹ ਦਿਓ ਪੋਤਾ ਪੀਰ ਜਿਲਾਨੀ। ਜਦੋਂ bulleh shah ਸਿਰਫ 6 ਮਹੀਨਿਆਂ ਦੇ ਸਨ, ਉਹਨਾਂ ਦੇ ਪਿਤਾ ਉੱਚ ਜਿਲਾਨੀਆਂ ਛੱਡ ਕੇ ਮਲਕ ਵੱਲ ਆ ਵਸੇ। ਫਿਰ ਕੁਝ ਸਮੇਂ ਬਾਅਦ ਇੱਕ ਬੰਦਾ ਪਾਂਡੋ ਪੱਟੀ ਮਲਕਵਾਲ ਆਇਆ ਤੇ ਉਹਨਾਂ ਨੂੰ ਆਪਣੇ ਪਿੰਡ ਪਾਂਡੋਕੇ ਲੈ ਗਿਆ। ਉੱਥੇ bulleh shah ਦੇ ਪਿਤਾ ਨੇ ਸਿੱਖਿਆ ਦੇਣ ਦਾ ਸਿਲਸਿਲਾ ਸ਼ੁਰੂ ਕੀਤਾ ਅਤੇ bulleh shah ਆਪ ਡੰਗਰ ਚਾਰਨ ਲੱਗ ਪਏ। bulleh shah ਜੀ ਦਾ ਬਚਪਨ ਬਹੁਤ ਹੀ ਸਾਦਗੀ ਤੇ ਮਾਸੂਮੀਅਤ ਨਾਲ ਭਰਿਆ ਪਿਆ ਸੀ। ਦਿਨ ਦਿਹਾੜੇ ਉਹ ਖੇਤਾਂ ਵਿੱਚ ਡੰਗਰ ਚਾਰਦੇ ਤੇ ਸ਼ਾਮ ਨੂੰ ਵਾਪਸ ਆ ਕੇ ਪੜ੍ਹਾਈ ਕਰਦੇ। ਪਰ ਇੱਕ ਦਿਨ ਇੱਕ ਅਜਿਹਾ ਦਿਨ ਆਇਆ ਜਿਸ ਨੇ bulleh shah ਜੀ ਦੇ ਜੀਵਨ ਦੀ ਰੂਹਾਨੀ ਦਿਸ਼ਾ ਹੀ ਬਦਲ ਦਿੱਤੀ। ਉਹ ਡੰਗਰਾਂ ਨੂੰ ਚਾਰਦੇ ਚਾਰਦੇ ਥੱਕ ਗਏ ਤੇ ਇੱਕ ਦਰਖਤ ਦੀ ਠੰਡੀ ਛਾਂ ਹੇਠਾਂ ਸੌਂ ਗਏ। ਡੰਗਰਾਂ ਨੇ ਨੇੜੇ ਦੇ ਹੀ ਇੱਕ ਜ਼ਮੀਂਦਾਰ ਜੀਵਨ ਖਾਂ ਦੇ ਖੇਤ ਵਿੱਚ ਵੜ ਕੇ ਸਾਰਾ ਖੇਤ ਉਜਾੜ ਦਿੱਤਾ। ਜਦ ਜੀਵਨ ਖਾਨ ਨੇ ਇਹ ਵੇਖਿਆ, ਉਸ ਦੇ ਅੰਦਰ ਗੁੱਸੇ ਦੀ ਲਹਿਰ ਚੱਲ ਪਈ। ਉਹ ਦੌੜਦਾ ਹੋਇਆ ਆਇਆ ਕਿ ਉਹ ਬੱਚੇ ਨੂੰ ਸਜ਼ਾ ਦੇਵੇਗਾ, ਪਰ ਜਦੋਂ ਉਸ ਨੇ ਨੇੜੇ ਜਾ ਕੇ ਵੇਖਿਆ, ਉਹਦੀਆਂ ਨਜ਼ਰਾਂ ਠਹਿਰ ਗਈਆਂ। ਉਸ ਦਾ ਦਿਲ ਕੰਬ ਗਿਆ, ਕਿਉਂਕਿ bulleh shah ਜੀ ਦੇ ਸਿਰ ਉੱਪਰ ਇੱਕ ਫਨੀਅਰ ਸੱਪ ਨੇ ਆਪਣਾ ਫਨ ਖੋਲ ਕੇ ਸਾਇਆ ਕੀਤਾ ਹੋਇਆ ਸੀ, ਜਿਵੇਂ ਕਿਸੇ ਨੇ ਅਸਮਾਨ ਤੋਂ ਰਹਿਮ ਦੀ ਛਾਂ ਤਾਣ ਦਿੱਤੀ ਹੋਵੇ।
ਜੀਵਨ ਖਾਂ ਇਹ ਮੰਜ਼ਰ ਵੇਖ ਕੇ ਦੌੜਿਆ ਦੌੜਿਆ ਪਿੰਡ ਗਿਆ। ਮੌਲਵੀ ਸਾਹਿਬ ਨੂੰ ਕਿਹਾ, ਤੁਹਾਡੇ ਪੁੱਤ ਨੇ ਮੇਰਾ ਖੇਤ ਉਜਾੜ ਦਿੱਤਾ ਤੇ ਉੱਥੇ ਮੋਇਆ ਪਿਆ ਹੈ। ਮੌਲਵੀ ਸਾਹਿਬ ਘਬਰਾਏ, ਦੌੜਦੇ ਹੋਏ ਖੇਤਾਂ ਵੱਲ ਗਏ। ਵੇਖਿਆ ਬੁੱਲ੍ਹਾ ਸ਼ਾਂਤੀ ਨਾਲ ਸੁੱਤਾ ਪਿਆ ਸੀ ਤੇ ਸੱਪ ਸ਼ੋਰ ਸੁਣ ਕੇ ਹੌਲੇ ਜਿਹੇ ਨਿਕਲ ਗਿਆ। ਜਦ bulleh shah ਜਾਗੇ, ਉਹਨਾਂ ਦੇ ਪਿਓ ਨੇ ਕਿਹਾ, ਪੁੱਤ, ਅਸੀਂ ਪਰਦੇਸੀ ਹਾਂ, ਕਿਸੇ ਦਾ ਨੁਕਸਾਨ ਨਾ ਕਰੀਏ। ਤੂੰ ਕਿਸੇ ਦੇ ਖੇਤ ਵਿੱਚ ਡੰਗਰ ਚਰਨ ਨਾ ਦਿਆ ਕਰ। ਤੂੰ ਜੀਵਨ ਖਾਨ ਦਾ ਚਨੇ ਦਾ ਖੇਤ ਉਜਾੜ ਦਿੱਤਾ ਏ। bulleh shah ਮੁਸਕਰਾਏ ਤੇ ਹੌਲੀ ਜਿਹੇ ਬੋਲੇ, ਜੀਵਨ ਖਾਨ ਦਾ ਖੇਤ ਤਾਂ ਠੀਕ ਹੈ, ਬਿਲਕੁਲ ਹਰਿਆ ਭਰਿਆ ਏ। ਜਦ ਉਹਨਾਂ ਨੇ ਜਾ ਕੇ ਵੇਖਿਆ, ਸੱਚਮੁੱਚ ਖੇਤ ਸੁਰਖ ਰੰਗ ਨਾਲ ਹਰਿਆ ਭਰਿਆ ਸੀ। ਉਸੇ ਵੇਲੇ ਜੀਵਨ ਖਾਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ bulleh shah ਜੀ ਦੀ ਕਰਾਮਾਤ ਮੰਨ ਲਈ ਤੇ ਉਹ ਖੇਤ bulleh shah ਜੀ ਦੇ ਪਿਤਾ ਸਖੀ ਮੁਹੰਮਦ ਦਰਵੇਸ਼ ਦੀ ਨਜ਼ਰ ਕਰ ਦਿੱਤਾ। ਉਹੀ ਖੇਤ ਅੱਜ ਵੀ ਸਾਈਂ ਮੁਹੰਮਦ ਦਰਵੇਸ਼ ਦੀ ਮਜ਼ਾਰ ਦੀ ਮਲਕੀਅਤ ਹੈ, ਜਿੱਥੇ ਹਰ ਸਾਲ ਉਰਸ ਮਨਾਇਆ ਜਾਂਦਾ ਹੈ ਤੇ ਰਾਤ ਭਰ bulleh shah ਜੀ ਦੀਆਂ ਕਾਫੀਆਂ, ਕਵਾਲੀਆਂ ਤੇ ਦਰਵੇਸ਼ੀ ਧੁਨਾਂ ਨਾਲ ਮਾਹੌਲ ਰੂਹਾਨੀ ਬਣ ਜਾਂਦਾ ਹੈ। ਦੋਸਤੋ, ਇਹ ਘਟਨਾ ਸਿਰਫ ਇੱਕ ਕਰਾਮਾਤ ਨਹੀਂ ਸੀ, ਇਹ ਇੱਕ ਇਸ਼ਾਰਾ ਸੀ ਕਿ ਇਹ ਬਾਲਕ ਇੱਕ ਦਿਨ ਰੂਹਾਨੀ ਆਕਾਸ਼ ਦਾ ਸਿਤਾਰਾ ਬਣੇਗਾ ਤੇ ਸੱਚਮੁੱਚ ਅਬਦੁੱਲਾਬਾਦ ਵਿੱਚ ਹਜ਼ਰਤ ਸਾਈਂ bulleh shah ਜੀ ਦੇ ਨਾਮ ਨਾਲ ਮਸ਼ਹੂਰ ਹੋਇਆ, ਜਿਸ ਨੇ ਲੋਕਾਂ ਦੇ ਦਿਲਾਂ ਤੋਂ ਜ਼ਾਤ, ਮਜ਼ਹਬ ਤੇ ਤਕਸੀਮਾਂ ਦਾ ਪਰਦਾ ਹਟਾ ਦਿੱਤਾ। Baba Bulleh Shah ਜੀ ਫਰਮਾਉਂਦੇ ਸੀ ਕਿ ਨਾ ਮੈਂ ਮੋਮਨ ਵਿੱਚ ਮਸੀਤਾਂ, ਨਾ ਮੈਂ ਵਿੱਚ ਕੁਫਰ ਦੀਆਂ ਰੀਤਾਂ, ਨਾ ਮੈਂ ਪਾਕਾਂ ਵਿੱਚ ਪਲੀਤਾਂ, ਨਾ ਮੈਂ ਮੂਸਾ ਨਾ ਫਰੌਨ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਨਾ ਮੈਂ ਅੰਦਰ ਵੇਦ ਕਿਤਾਬਾਂ, ਨਾ ਮੈਂ ਭੰਗਾਂ ਨਾ ਸ਼ਰਾਬਾਂ, ਨਾ ਵਿੱਚ ਰਹਿੰਦਾ ਮਸਤ ਖਰਾਬਾਂ, ਨਾ ਵਿੱਚ ਜਾਗਣ ਨਾ ਵਿੱਚ ਸੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਨਾ ਮੈਂ ਅਰਬੀ ਨਾ ਲਾਹੌਰੀ, ਨਾ ਮੈਂ ਹਿੰਦੀ ਸ਼ਹਿਰ ਨਗੌਰੀ, ਨਾ ਹਿੰਦੂ ਨਾ ਤੁਰਕ ਪਸ਼ੌਰੀ, ਨਾ ਮੈਂ ਰਹਿੰਦਾ ਵਿੱਚ ਨਦੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਨਾ ਮੈਂ ਭੇਤ ਮਜ਼ਹਬ ਦਾ ਪਾਇਆ, ਨਾ ਮੈਂ ਆਦਮ ਹਵਾ ਜਾਇਆ, ਨਾ ਮੈਂ ਆਪਣਾ ਨਾਮ ਧਰਾਇਆ, ਨਾ ਵਿੱਚ ਬੈਠਣ ਨਾ ਵਿੱਚ ਬੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ।
ਅਵਲ ਆਖਰ ਆਪ ਨੂੰ ਜਾਣਾ, ਨਾ ਕੋਈ ਦੂਜਾ ਹੋਰ ਪਛਾਣਾ, ਮੈਥੋਂ ਹੋਰ ਨਾ ਕੋਈ ਸਿਆਣਾ, ਬੁੱਲ੍ਹਾ ਸ਼ਾਹ ਖੜਾ ਹੈ ਕੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ, ਹੈ ਬੁੱਲ੍ਹਾ ਕੀ ਜਾਣਾ ਮੈਂ ਕੌਣ। Bulleh Shah ਜੀ ਬਚਪਨ ਤੋਂ ਹੀ ਰੱਬ ਦੇ ਪ੍ਰੇਮੀ ਸਨ। ਉਹਨਾਂ ਦੇ ਹਰ ਬੋਲ, ਹਰ ਨਿਗਾਹ ਵਿੱਚ ਇੱਕ ਤਲਬ ਸੀ ਰੱਬ ਨੂੰ ਪਾਉਣ ਦੀ, ਉਸ ਨੂੰ ਸਮਝਣ ਦੀ, ਉਸ ਵਿੱਚ ਰਲ ਜਾਣ ਦੀ। ਇਹੀ ਤਲਬ ਉਹਨਾਂ ਨੂੰ ਇੱਕ ਦਿਨ ਲੈ ਗਈ ਸ਼ਾਹ ਇਨਾਇਤ ਕਾਦਰੀ ਦੇ ਦਰ ਤੇ। ਜਦੋਂ ਪਹਿਲੀ ਵਾਰ ਆਪਣੇ ਮੁਰਸ਼ਿਦ ਸ਼ਾਹ ਇਨਾਇਤ ਸਾਹਿਬ ਨੂੰ ਮਿਲੇ, ਉਹਨਾਂ ਦੀ ਰੂਹ ਨੇ ਮਹਿਸੂਸ ਕੀਤਾ ਕਿ ਇਹੀ ਉਹ ਮੰਜ਼ਿਲ ਹੈ ਜਿਸ ਦੀ ਉਹ ਸਾਲਾਂ ਤੋਂ ਤਲਾਸ਼ ਕਰ ਰਹੇ ਸੀ। ਉਹਨਾਂ ਨੇ ਬਿਨਾਂ ਕਿਸੇ ਹਿਚਕ ਦੇ ਆਪਣੇ ਆਪ ਨੂੰ ਸ਼ਾਹ ਇਨਾਇਤ ਦੇ ਦਰ ਤੇ ਨਿਸ਼ਾਵਰ ਕਰ ਦਿੱਤਾ ਅਤੇ ਉਹਨਾਂ ਨੂੰ ਆਪਣਾ ਗੁਰੂ, ਮੁਰਸ਼ਿਦ ਤੇ ਰਾਹ ਦਿਖਾਉਣ ਵਾਲਾ ਮੰਨ ਲਿਆ। ਕਹਿੰਦੇ ਨੇ, ਜਦੋਂ Bulleh Shah ਆਪਣੇ ਰੱਬ ਦੀ ਖੋਜ ਕਰਦੇ ਹੋਏ ਸ਼ਾਹ ਇਨਾਇਤ ਦੇ ਦਰ ਤੇ ਪਹੁੰਚੇ, ਉਸ ਵੇਲੇ ਸ਼ਾਹ ਇਨਾਇਤ ਖੇਤ ਵਿੱਚ ਗੰਢਿਆਂ ਦੀ ਪਨੀਰੀ ਲਗਾ ਰਹੇ ਸਨ। Bulleh Shah ਨੇ ਅਦਬ ਨਾਲ ਸਿਰ ਝੁਕਾਇਆ। ਸ਼ਾਹ ਇਨਾਇਤ ਨੇ ਮਿਹਰ ਭਰੀ ਨਿਗਾਹ ਨਾਲ ਵੇਖਦੇ ਹੋਏ ਪੁੱਛਿਆ, ਹਾਂ ਭਾਈ ਜਵਾਨਾ, ਕਿਵੇਂ ਆਇਆ ਹੈ? Bulleh Shah ਨੇ ਨਿਮਰਤਾ ਨਾਲ ਜਵਾਬ ਦਿੱਤਾ, ਹਜ਼ੂਰ, ਮੈਂ ਰੱਬ ਨੂੰ ਮਿਲਣਾ ਚਾਹੁੰਦਾ ਹਾਂ, ਦੱਸੋ ਜੀ ਰੱਬ ਮਿਲਦਾ ਕਿਵੇਂ ਹੈ? ਸ਼ਾਹ ਇਨਾਇਤ ਨੇ ਕੋਈ ਵੱਡਾ ਉਪਦੇਸ਼ ਨਹੀਂ ਦਿੱਤਾ। ਉਹ ਗੰਢੇ ਦੀ ਪਨੀਰੀ ਨੂੰ ਇੱਕ ਥਾਂ ਤੋਂ ਪੁੱਟ ਕੇ ਦੂਜੇ ਥਾਂ ਤੇ ਲਾਉਂਦੇ ਹੋਏ ਹੌਲੇ ਜਿਹੇ ਕਹਿਣ ਲੱਗੇ, ਬੁੱਲ੍ਹਿਆ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਦੋਸਤੋ, ਇਹ ਸਾਦੀ ਜਿਹੀ ਗੱਲ ਸੀ, ਪਰ ਇਸ ਵਿੱਚ ਰੱਬ ਦੀ ਪੂਰੀ ਤਲਾਸ਼ ਦਾ ਰਾਜ ਛੁਪਿਆ ਸੀ। Bulleh Shah ਦੇ ਦਿਲ ਨੂੰ ਇਹ ਬੋਲ ਤੀਰ ਵਾਂਗ ਚੀਰ ਗਏ। ਉਸ ਨੇ ਮਹਿਸੂਸ ਕੀਤਾ ਕਿ ਜਿਵੇਂ ਰੱਬ ਆਪ ਉਸ ਦੇ ਗੁਰੂ ਦੇ ਜ਼ਰੀਏ ਗੱਲ ਕਰ ਰਿਹਾ ਹੋਵੇ। ਉਹ ਤੁਰੰਤ ਸ਼ਾਹ ਇਨਾਇਤ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਾ, ਹਜ਼ੂਰ, ਹੁਣ ਮੈਂ ਤੁਹਾਡਾ ਹੋ ਗਿਆ। ਅਤੇ ਉੱਥੋਂ ਸ਼ੁਰੂ ਹੋਈ Bulleh Shah ਜੀ ਦੀ ਰੂਹਾਨੀ ਯਾਤਰਾ, ਜਿੱਥੇ ਦੁਨੀਆ ਦੀ ਮੋਹ ਮਾਇਆ ਖਤਮ ਹੋ ਗਈ। ਇਹੀ ਸੀ ਉਹ ਪਲ ਜਿੱਥੇ ਇੱਕ ਆਮ ਇਨਸਾਨ ਫਕੀਰ ਬਣ ਗਿਆ। ਬੁੱਲ੍ਹਾ ਹੁਣ ਬੁੱਲ੍ਹਾ ਨਹੀਂ ਰਿਹਾ, ਉਹ ਰੱਬ ਦਾ ਬੁੱਲ੍ਹਾ ਬਣ ਗਿਆ। ਉਸ ਦਿਨ ਤੋਂ Bulleh Shah ਦਾ ਰੂਹਾਨੀ ਸਫ਼ਰ ਇੱਕ ਨਵੀਂ ਦਿਸ਼ਾ ਵੱਲ ਮੁੜ ਗਿਆ। ਉਹ ਦੁਨੀਆ ਤੋਂ ਟੁੱਟ ਕੇ ਪਰਮਾਤਮਾ ਨਾਲ ਜੁੜ ਗਿਆ। ਦੋਸਤੋ, ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਇਸ ਨੂੰ ਹੋਰਾਂ ਨਾਲ ਜ਼ਰੂਰ ਸਾਂਝਾ ਕਰੋ, ਕਿਉਂਕਿ Bulleh Shah ਦੀਆਂ ਇਹ ਕਹਾਣੀਆਂ ਸਿਰਫ ਸੁਣਨ ਲਈ ਨਹੀਂ, ਜੀਣ ਲਈ ਨੇ। ਭੁੱਲ ਚੁੱਕ ਦੀ ਖਿਮਾ ਜੀ। ਫੇਰ ਮਿਲਾਂਗੇ ਇੱਕ ਹੋਰ ਰੂਹਾਨੀ ਕਹਾਣੀ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।